ਸਾਨੂੰ ਸੇਫ ਹੋ ਕੇ ਘੱਲੇ ਇਹਨਾਂ ਨੇ। ਜਿਹੜਾ ਚਮਕੌਰ ਸਿੰਘ ਆ, ਲਗਾਤਾਰ ਗਲਤ ਕੰਮ ਕਰਦਾ ਆ।
ਕੋਈ ਅਨਪੜ੍ਹ ਬੰਦੇ ਦੇ ਥੱਲੇ ਇਹ ਪੜ੍ਹੇ ਲਿਖੇ ਨੌਕਰੀ ਕਰਦੇ ਆ, ਇਹ ਫੇਰ ਥੱਲੇ ਆ ਯਾਰ। ਪਤਾ ਨਹੀਂ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਕੁੱਟਮਾਰ ਕੀਤੀ ਉਹਨਾਂ।
ਇਹ ਪੜ੍ਹੇ ਲਿਖੇ ਅਫਸਰ ਹੋ ਗਏ, ਅਨਪੜ੍ਹ ਦੇ ਬੰਦੇ ਦੇ ਥੱਲੇ ਲੱਗਦੇ ਆ, ਕਿਉਂ ਲੱਗਦੇ ਆ?
ਹਾਂਜੀ, ਨਹੀਂ ਸਾਹਿਬ, ਕਿੰਨੇ ਕਿੰਨਾ ਤੁਸੀਂ ਤੁਹਾਨੂੰ ਟਾਈਮ ਦਿੰਦੇ ਅਸੀਂ, ਕੋਈ ਨਹੀਂ ਤੁਹਾਡਾ ਟਾਈਮ।
ਸਰ, ਤੁਸੀਂ ਗੱਲਬਾਤ ਕਰੋ। ਇਹ ਜਿਹੜੇ ਤੀਹ ਪਰਸੈਂਟ ਉਸਤਾਦ ਨੇ ਨਾ, ਤੀਹ ਪਰਸੈਂਟ ਪੁਲਿਸ ਵਾਲੇ, ਇਹਨਾਂ ਨੇ ਤੇ ਇੱਕ ਅਫਸਰ ਨਹੀਂ ਬਖਸ਼ਿਆ ਪੁ- ਫੌਜ ਦਾ ਫੌਜ ਦਾ ਕਰਨਲ ਜਿਹਦੇ ਥੱਲੇ ਅੱਠ ਨੌ ਸੌ ਬੰਦਾ ਹੁੰਦਾ, ਉਹਨੂੰ ਇਹਨਾਂ ਨੇ ਛਿੱਤਰ ਮਾਰਤੇ, ਉਹਨੂੰ ਅਹ, ਕਿੰਨੀ ਉਹਦੀ ਬੇਇੱਜ਼ਤੀ ਕੀਤੀ ਆ। ਇਹ ਜਿਹੜੇ ਤੀਹ ਪਰਸੈਂਟ ਲੋਕ ਆ, ਇਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ, ਨਹੀਂ ਤੇ ਇਹ ਤੁਹਾਡੇ ਵੀ ਵਰਦੀਆਂ ਤੇ ਅਹ, ਦਾਗ ਲਾਉਣਗੇ। ਆਪਣੇ ਤੇ ਦਾਗੀ ਹੈ ਹੀ ਹੈ ਆ, ਔਰ ਇਹਨਾਂ ਦੇ ਦਾਗ ਜਿਹੜੇ ਖਤਮ ਹੋਣ ਵਾਲੇ ਨਹੀਂ ਹੈਗੇ ਸਾਹਿਬ। ਇਹ ਅੱਗੇ ਤੋਂ ਬਹੁਤ ਵੱਡੇ ਕਾਰਨਾਮੇ ਕਰਨਗੇ ਜਿਹੜੇ ਦੇਸ਼ ਦੇ ਵਾਸਤੇ, ਇਸ ਸਟੇਟ ਦੇ ਵਾਸਤੇ ਤੇ ਪੁਲਿਸ ਦੇ ਵਾਸਤੇ ਤੇ ਆਮ ਆਦਮੀਆਂ ਦੇ ਵਾਸਤੇ ਬਹੁਤ ਮਾੜੀ ਗੱਲ ਆ। ਅਸੀਂ ਇਸ ਉਸ ਸਿਸਟਮ ਦੇ ਖਿਲਾਫ ਆਏ ਆ ਜਿਹੜੇ ਤੀਹ ਪਰਸੈਂਟ ਗੰਦੇ ਲੋਕ ਸਿਸਟਮ ਦੇ ਵਿੱਚ ਬੈਠੇ ਆ। ਅਸੀਂ ਸੱਤਰ ਪਰਸੈਂਟ ਦੀ ਇੱਜ਼ਤ ਵੀ ਕਰਦੇ ਆ, ਉਹ ਮੈਂ ਖੁਦ ਇੱਜ਼ਤ ਕਰਦਾ। ਅਸੀਂ ਦੇਖਿਆ ਕਈ ਧਰਨੇ ਅਸੀਂ ਸਫਲ ਹੁੰਦੇ ਵੇਖੇ ਆ, ਕਈ ਕੰਮ ਅਸੀਂ ਸਫਲ ਹੁੰਦੇ ਵੇਖੇ ਆ ਪੁਲਿਸ ਦੇ ਅਫਸਰਾਂ ਦੇ ਕਰਕੇ, ਪੁਲਿਸ ਦੇ ਪ੍ਰਸ਼ਾਸਨ ਦੇ ਛੋਟੇ ਰੈਂਕਾਂ ਦੇ ਕਰਕੇ, ਪਰ ਤੀਹ ਪਰਸੈਂਟ ਲੋਕਾਂ ਦੀ ਵਜ੍ਹਾ ਦੇ ਨਾਲ ਇਹ ਸਾਰਾ ਗਦਰ ਫੈਲਿਆ। ਅੱਜ ਅਸੀਂ ਇੱਥੇ ਇਕੱਠੇ ਆ ਤੇ ਤੀਹ ਪਰਸੈਂਟ ਦੀ ਵਜ੍ਹਾ ਦੇ ਨਾਲ, ਸੌ ਪਰਸੈਂਟ ਪੁਲਿਸ ਦੀ ਵਜ੍ਹਾ ਦੇ ਨਾਲ ਅਸੀਂ ਇੱਥੇ ਨਹੀਂ ਹੈਗੇ।
ਇਹ ਤੀਹ ਤੋਂ ਜ਼ਿਆਦਾ ਨਹੀਂ ਜੀ ਭਾਜੀ, ਤੀਹ ਤੋਂ ਜ਼ਿਆਦਾ ਨਹੀਂ। ਮੈਨੂੰ ਆਹ ਵੇਖੋ, ਮੇਰੇ ਕੋਲ ਵੀਡੀਓ ਹੈਗੀ ਆ, ਮੇਰੇ ਆਪ ਦੇ ਸੱਟ ਲੱਗੀ ਸੀ, ਠੀਕ ਆ ਜੀ। ਮੈਨੂੰ ਦੋ ਮਹੀਨੇ ਤੱਕ ਇਹਨਾਂ ਪਰਚਾ ਨਹੀਂ ਮੈਂ ਦਰਜ ਕੀਤਾ। ਮੇਰੇ ਤਰਨਤਾਰਨ ਦਾ ਬੰਦਾ ਰਹਿਣ ਵਾਲਾ ਮੈਂ, ਹਾਂਜੀ। ਦੋ ਮਹੀਨੇ ਗੁਰਦੇਵ ਬਲਦੇਵ ਸਿੰਘ ਦੋ ਮਹੀਨੇ ਐਸਾ ਲਾਰਾ ਲਾਇਆ, ਫਿਰ ਆ- ਆ- ਆਖਰ ਰਾਜੀਨਾਮਾ ਕਰਵਾਤਾ ਵਾ, ਠੀਕ ਹੈ ਜੀ।
ਪ੍ਰਸ਼ਾਸਨ ਇਸ ਤਰ੍ਹਾਂ ਦੇ ਕੰਮ ਕਰਦਾ ਤੇ ਫਿਰ ਕੀ ਕਰੇਗਾ?
ਜੇ ਮੈਂ ਵੇਖੋ ਦੋ ਮਹੀਨੇ ਰਿਹਾ ਹਸ- ਹਸਪਤਾਲ ਦੇ ਵਿੱਚ, ਇਹਦੇ ਵਿੱਚ
ਜੇ ਸਾਨੂੰ ਪ੍ਰਸ਼ਾਸਨ ਦੱਸੇ ਤੇ ਸਹੀ, ਅਸੀਂ ਜੇ ਘਰ ਦੇ ਵਿੱਚ ਸੇਫ ਨਹੀਂ ਹੈਗੇ ਤੇ ਕਿੱਥੇ
ਸਰ
ਬਹੁਤ ਜਾਣੀ ਤੁਸੀਂ ਤੀਹ ਪਰਸੈਂਟ ਦੇ
ਸੇਫ ਹੈ?
ਸਰ ਤੀਜਾ
ਜ਼ਿਆਦਾ ਪਰਸੈਂਟ ਬੰਦੇ
ਹਾਂ, ਜਿਆਦੇ
ਤੀਜਾ ਤੀਜਾ ਹਿੱਸਾ
ਗਲਤ ਆ, ਤੀਹ ਪਰਸੈਂਟ ਕਿਉਂ
ਜੇ ਅਸੀਂ ਤੀਹ।
ਤੀਜਾ ਹਿੱਸਾ ਸਾਰੇ ਪੰਜਾਬ।
ਜ਼ਿਆਦਾ ਪਰਸੈਂਟ?